ਤੇ ਸਵੇਰ ਦੇ ਸਾਰੇ ਸੇਵਾਦਾਰ ਲੱਗੇ ਪੂਰੀ। ਆਪਣੇ ਮਾੜ ਪੂੜੇ ਹੁੰਦੇ ਕਿ ਪੂੜੇ ਹੁੰਦੇ ਹਰਵੰਤ? ਇੱਧਰ ਜਲੇਬੀਆਂ ਦਾ ਪਹਿਲਾ ਪੂਰ ਪੈ ਗਿਆ। ਲਓ ਜੀ, ਤੇ ਅਖੰਡ ਪਾਠ ਤੋਂ ਮੱਧ ਵਾਲਾ ਦਿਨ ਅੱਜ, ਮੱਧ ਦੀ ਅੱਜ ਅਰਦਾਸ ਹੋਊਗੀ। ਤੇ ਆਪਾਂ ਸਵੇਰੇ ਸਵੇਰੇ ਪਹਿਲਾਂ ਰਾਤ ਲਾਈ ਡਿਊਟੀ ਹਨਾ ਆਪਾਂ ਪਾਠੀਆਂ ਤੇ, ਤੇ ਅੱਜ ਆਪਾਂ ਸਵੇਰੇ ਸਵੇਰੇ ਆ ਕੇ ਆਟਾ ਗੁੰਨਣ ਲੱਗ ਗਏ ਸੇਵਾਦਾਰ, ਤੇ ਨਾਲ ਮੈਂ ਲੱਗ ਗਿਆ। ਤੇ ਬਾਬਿਆਂ ਨੇ, ਬਾਬਿਆਂ ਜੀ ਦਾ ਹੁਕਮ ਆਇਆ ਸੀਗਾ ਵੀ ਭਾਈ ਸੇਵਾਦਾਰਾਂ ਦੇ ਕੋਲੇ ਹੀ ਆ ਹਨਾ, ਜਾ ਕੇ ਸੇਵਾ ਕਰਾ। ਤੇ ਆਹ ਦੇਖੋ ਵੀ ਆਟਾ ਪਿਆ ਮਿੱਤਰਾਂ ਦਾ ਗੁੰਨਿਆ, ਤੇ ਬਾਬਿਆਂ ਦੀ ਕਿਰਪਾ ਹਨਾ।
ਹਾਂਜੀ
ਤੇ ਕੱਲ ਨੂੰ ਪੈ ਜਾਣਗੇ ਭੋਗ ਸ਼ਰਾਧਾਂ ਦੇ, ਤੇ ਬਾਬਾ ਜੀ ਨਾਗਾ ਜੀ ਦੀ ਨਿੱਘੀ ਜਾ ਮੁੱਖ ਰੱਖਦੇ ਤੇ ਸ਼ਰਾਧਾਂ ਦਾ ਪਾਠ ਮੁੱਖ ਰੱਖਦੇ, ਤੇ ਕੱਲ ਨੂੰ ਬਈ ਭੋਗ ਪੈਣਗੇ।
ਹਾਂਜੀ।
ਤੇ ਅੱਜ ਦੇ ਨਾਲੇ ਤਾਂ ਗੱਲਾਂ ਜੇ ਆਪਾਂ ਗੱਲ ਕਰੀਏ ਤਾਂ ਪੂੜੇ ਤੇ ਖੀਰ ਦਾ ਲੰਗਰ ਅੱਜ ਵਰਤਾਇਆ ਜਾਊਗਾ ਨਾਲ ਹੀ।
ਸ਼ਰਾਬ ਵੀ ਕੱਢੇ ਜਾਣਗੇ।
ਅੱਜ ਮੱਧ ਦਾ ਭੋਗ ਪਾਇਆ ਜਾਊਗਾ।
ਹਾਂ, ਨਾ- ਨਾਲੇ ਤਾਂ ਭਾਈ ਮੱਧ ਦਾ ਭੋਗ।
ਮੱਧ ਦਾ ਭੋਗ ਪਾਇਆ ਜਾਊਗਾ।
ਚੱਲ ਤੂੰ ਹੀ ਬੋਲਦਾ ਆ।
ਮੱਧ ਦਾ ਭੋਗ ਪਾਇਆ ਜਾਊਗਾ ਅੱਜ ਬਾਬਾ ਨਾਗਾ ਜੀ ਦੇ ਡੇਰੇ ਵਿੱਚ।
ਹਾਂਜੀ।
ਤਨ ਮਨ ਧਨ ਨਾਲ ਸੇਵਾ ਕਰਨੀ ਹੈ।
ਹਾਂਜੀ।
ਸਾਡਾ ਵਾਲਾ ਡੇਰਾ ਬਾਬਾ ਬਾਬੇ ਦਾ।
ਹਾਂਜੀ।
ਸਾਰਿਆਂ ਨੇ।
ਤੇ ਨਾਲੇ ਅੱਜ ਸਰਾਧ।
ਅੱਜ ਸ਼ਰਾਧ ਪਾਏ ਜਾਣਗੇ।
ਠੀਕ ਹੈ ਜੀ। ਤਾਂ ਇਹ ਸਰਾਧ ਕਿਵੇਂ ਪੈਂਦੇ ਹੁੰਦੇ ਅੱਗੇ ਬਹੁਤੇ ਵੀਰਾਂ ਨੂੰ ਪਤਾ ਨਹੀਂਗਾ।
ਹਾਂ,
ਕਿਵੇਂ ਪੈਂਦੇ ਨੇ ਸਰਾਧ?
ਸ਼ਰਾਧ ਪੰਡਤਾਂ ਨੂੰ ਪ੍ਰਸ਼ਾਦੇ ਖਵਾਏ ਜਾਣਗੇ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਕੱਲ ਨੂੰ ਵੀ ਛਕਾਏ ਜਾਣਗੇ ਕਿ ਅੱਜ ਹੀ ਪਾਏ ਜਾਣਗੇ?
ਅੱਜ ਅੱਜ
ਅੱਜ ਅੱਜ ਅੱਜ ਅੱਜ ਸ਼ਰਾਧ ਕੱਢੇ ਜਾਣਗੇ, ਠੀਕ ਹੈ।
ਅੱਜ ਅੱਜ ਠੀਕ ਆ।
ਭੋਗ ਲਾਵਾਂਗੇ ਪਹਿਲਾਂ ਆਪਾਂ, ਉੱਪਰ ਜਾਵਾਂਗੇ ਕਮਰਿਆਂ ਤੇ, ਠੀਕ ਹੈ।
ਠੀਕ ਹੈ ਜੀ।
ਪੰਜ ਥਾਲ ਰੱਖੇ ਜਾਂਦੇ ਆ, ਗਊ ਮਾਤਾ ਵਾਸਤੇ ਅੱਡ, ਕਾਂ ਵਾਸਤੇ ਅੱਡ, ਕੁੱਤਿਆਂ ਵਾਸਤੇ ਅੱਡ, ਠੀਕ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਕੱਢ ਕੇ ਤੁਹਾਨੂੰ ਦਿਖਾਵਾਂਗੇ ਬਲੌਗ ਦੇ ਵਿੱਚ ਸਾਰਿਆਂ ਨੂੰ ਵੀਡੀਓ 'ਚ ਉਵੇਂ ਕੱਢ ਕੇ ਪ੍ਰਸ਼ਾਦ ਸਾਰਿਆਂ ਨੂੰ, ਫਿਰ ਉਹਦਾ ਬਾਅਦ ਲੰਗਰ ਚਲਾਵਾਂਗੇ।
ਹਾਂ, ਹਾਂਜੀ ਹਾਂਜੀ। ਠੀਕ ਹੈ ਜੀ।
ਪਹਿਲਾਂ ਮੁੱਖ ਪੰਡਤ ਹੋਣਗੇ, ਪੰਡਤਾਂ ਨੂੰ ਸਾਰਾ ਮਾਲ ਸਮਾਨ ਵੀ ਦਿੱਤਾ ਜਾਊਗਾ ਜਿੰਨਾ ਕੁ ਵੀ ਹੋ ਸਕਿਆ, ਠੀਕ ਹੈ, ਬਾਬੇ ਦੁਆਰਾ, ਤੇ ਨਾਲੇ ਰੋਟੀ ਖਵਾਈ ਜਾਊਗੀ।
ਠੀਕ ਆ। ਠੀਕ ਹੈ ਜੀ। ਠੀਕ ਠੀਕ ਹੈ ਜੀ। ਹਾਂ, ਠੀਕ ਹੈ ਜੀ। ਤੇ ਉਦੋਂ ਬਾਅਦ ਚ ਲੰਗਰ ਵਰਤਾਇਆ ਜਾਊਗਾ ਪੂੜਿਆਂ ਪੂੜਿਆਂ ਤੇ ਖੀਰ ਦਾ।
ਉਸ ਤੋਂ ਬਾਅਦ ਵਰਤਾਇਆ ਜਾਊਗਾ ਖੀਰ ਦਾ। ਹਾਂ,
ਤੇ ਨਾਲ ਹੀ ਅੱਜ ਤੇ ਕੱਲ ਵਾਸਤੇ ਵੀ ਕੱਲ, ਹਾਂ, ਕੱਲ ਵਾਸਤੇ ਭਾਈ ਜਲੇਬੀਆਂ ਦਾ ਲੰਗਰ ਅੱਜ ਤਿਆਰ ਕਰ ਦੇਣਗੇ ਸੇਵਾਦਾਰ ਹਨਾ।
ਜਲੇਬੀਆਂ ਦਾ ਤਿਆਰ ਕਰ
ਇਹੀ ਗੱਲ ਬਾਤ ਅੱਜ ਲਈ।
ਹਾਂਜੀ ਹਾਂਜੀ
ਤੇ ਬਾਕੀ ਭਾਈ ਵੀਡੀਓ ਦੇ ਆਪਣੇ ਬਲੌਗ ਦੇ ਨਾਲ ਜੁੜੇ ਰਹੋ, ਤੇ ਤੁਹਾਨੂੰ ਆਪਾਂ ਉਹ ਚੀਜ਼ਾਂ ਅੱਜ ਦਿਖਾਵਾਂਗੇ ਜਿਹੜੀਆਂ ਚੀਜ਼ਾਂ ਕਦੇ ਮੈਨੂੰ ਲੱਗਦਾ ਮੈਂ ਵੀ ਦੇਖੀਆਂ ਨਹੀਂ ਸੀਗੀਆਂ। ਤੇ ਬਾਕੀ ਜੁੜੇ ਰਹੋ ਬਲੌਗ ਦੇ ਨਾਲ।
ਬਹਿ ਪਛਤਾਏ ਆਂਦਿਨ ਨਾਨਕ ਆਏ। ਦਿਨ ਭਗਤੀ ਕਰ ਰਾਤ ਨ ਹੋਤੀ, ਸੁਣਿਆ ਲੋਕ ਸਬਾਈ। ਨਾਨਕ ਦਰਦੀ ਲਾਵੇ ਪਾਏ, ਰਾਤੀ ਵਸੈ ਨਾਏ।
ਜੀ।
ਗੁਰ ਤਨ ਪਾਵੈ ਤਾਂ ਫਿਰ ਭਾਵੈ ਨਾ ਜੀਉ। ਰੰਗ ਪ੍ਰੀਤਮ ਰਾਤੀ ਗੁਰ ਕੈ ਸ਼ਬਦ ਵਿਚਾਰੀ ਜੀਉ। ਭਾਵੈ ਜੀਉ, ਝੂਠੇ ਪੈਣ ਚਵੇ ਕਾਮ ਨ ਆਵੈ ਜੀਉ। ਝੂਠ ਅਲਾਪੈ ਕਾਮ ਨ ਆਵੈ, ਨਾ ਪਿਰ ਦੇਖੈ ਨੈਣੀ। ਔਗੁਣ ਹਾਰੀ ਸੰਤ ਤਾਰੀ ਸੁਖੀ ਬਿਰਤ ਰਹਿਣੀ। ਗੁਰ ਸ਼ਬਦਨ ਮਨ ਪਾਈ ਸਾਚੀ ਸਾਤਨ ਮੈਲ ਨ ਪਾਏ। ਨਾਨਕ ਆਪੇ ਆਪ ਪਛਾਣੈ, ਗੁਰਮੁਖ ਮਿਲੇ ਸਮਾਏ। ਧੰਨ ਸੁਹਾਗਣ ਨਾਰ ਜਿਨ ਜਿਨ ਜਾਣਿਆ ਜੀਉ।
ਲੋ ਜੀ, ਤੇ ਡੇਰਾ ਸਾਹਿਬ ਦੀ ਡੈਕੋਰੇਸ਼ਨ ਚੈੱਕ ਕਰੋ ਬਾਈ, ਤੇ ਪੂਰੀ ਸਿਰਾ ਗੱਲਬਾਤ ਲਾ ਰੱਖੀ ਹੈ ਨਾ, ਪੂਰੀ ਸੋਹਣੀ ਡੈਕੋਰੇਸ਼ਨ ਕਰੀ ਆ। ਆਹ ਦੇਖੋ, ਐਂਟਰੀ ਬਹੁਤ ਸੋਹਣੀ ਹੈਗੀ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋਗੇ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਮੱਧ ਦੀ ਅਰਦਾਸ ਹੋਊਗੀ, ਹਨਾ?
ਹਾਂਜੀ ਭਰਾ।
ਹਾਂਜੀ। ਤੇ ਬਾਕੀ ਆਪਾਂ ਗੱਲਾਂ ਬਾਤਾਂ ਕਰ ਹੀ ਲਈਆਂ।
ਸੁਣੀ ਸੁਣੀ ਤੈਉ ਮਨ ਪੇਖੈ, ਗੁਰਮੁਖ ਅੰਮ੍ਰਿਤ ਪੀਵੈ। ਨਦਰ ਕਰੇ ਤਾਂ ਸਤਿਗੁਰੂ ਦੀਪੀ, ਆਨੰਦ ਦੀ ਭਗਤ ਵੇਖੈ।
ਚੱਲ ਜਾ ਫਿਰ ਤੂੰ ਮੱਥਾ ਟੇਕੀ। ਸੇਵਾਦਾਰ ਭਾਈ ਕਹਿੰਦੀ ਮਹਾਰਾਜ ਜੀ, ਸਾਰੇ ਸੇਵਾਦਾਰ ਬੈਠੇ ਬਾਬਾ ਜੀ ਹੋਰਾਂ ਕੋਲੇ। ਉਧਰ ਬਾਬੇ ਬਾਬਾ ਜੀ ਸੁਦਾਮਾ ਨੰਦ ਜੀ ਬੈਠੇ। ਲਓ ਜੀ, ਇੱਧਰ ਮਹਾਰਾਜ ਜੀ ਵੀ ਬੈਠੇ ਨੇ ਤੇ ਸਾਰੇ ਬਾਬਾ ਜੀ ਦੇਖ ਰਹੇ, ਇਹਦੇ ਵਿੱਚ ਸਾਰੀ ਕੰਮ ਹੋਈ ਜਾਂਦਾ ਜੀ। ਸੇਵਾਦਾਰ ਵੀ ਸਾਰੇ ਸੇਵਾ ਤੇ ਲੱਗੇ ਪਏ ਹੈਗੇ। ਇਧਰਲੇ ਪਾਸੇ ਬਈ ਜਲੇਬੀਆਂ ਵਾਲਾ ਕੰਮ ਵੀ ਚਲਾਤਾ ਮੇਰੇ ਹਿਸਾਬ ਨਾਲ, ਬਸ ਚਲਾ ਦੇਣਗੇ ਥੋੜੇ ਟਾਈਮ ਤੱਕ। ਤੇ ਤਾਮਾ ਜਾਮਾ ਪੂਰਾ ਸੈੱਟ ਕਰੀ ਬੈਠੇ ਹੋਏ ਸਾਰੇ ਸੇਵਾਦਾਰ। ਇਧਰਲੇ ਪਾਸੇ ਬਾਈ ਖੀਰ ਦਾ ਵੀ ਪ੍ਰਬੰਧ ਹੋਈ ਜਾਂਦਾ ਹੈਗਾ ਤੇ ਦਾਖਾਂ ਕਾਜੂ ਕੱਟੀ ਜਾਂਦੇ ਆ, ਹਨਾ, ਤੇ ਬਦਾਮ ਬਦੂਮ ਵੀ ਕੱਟ ਦੇਣਗੇ। ਤੇ ਇਧਰਲੇ ਪਾਸੇ ਹਲਵਾਈ ਵੀ ਬਈ ਆਪਣਾ ਸਾਰਾ ਸਿਸਟਮ ਸੈੱਟ ਕਰੀ ਬੈਠੇ ਹੈਗੇ। ਤੇ ਵੈਸੇ ਜਲੇਬੀਆਂ ਮੈਂ ਤਲਾ ਕੱਢਣ ਹੀ ਲੱਗਦੇ ਆ, ਪਹਿਲਾਂ ਪੂਰ ਪਾਉਂਦੇ ਆ ਹੁਣ। ਉਹ ਦੇਖੋ ਬਾਈ, ਤਿੰਨ ਹਲਵਾਈ ਬਹਿ ਗਏ ਬਾਈ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਇਧਰਲੇ ਪਾਸੇ ਭਾਂਡੇ ਵਾਲੇ ਸੇਵਾਦਾਰ, ਸਾਹਮਣੇ ਬਾਈ ਚਾਹ ਚਾਹ ਵਾਲਾ ਪ੍ਰੋਗਰਾਮ ਕਰਤਾ।
ਆਪ ਲਿਏ ਲੜ ਲਾਏ, ਕਿਰਪਾ।
ਇੱਧਰ ਜਲੇਬੀਆਂ ਦਾ ਪਹਿਲਾ ਪੂਰ ਪੈ ਗਿਆ। ਇੱਕ ਸੇਵਾਦਾਰ ਲੱਗ ਗਏ ਸਵੇਰ ਤੋਂ ਜਲੇਬੀਆਂ ਕੱਢਣ ਵਾਸਤੇ। ਹਾਂ ਬਈ, ਕਿੰਨੇ ਕੁ ਟਾਈਮ ਤੱਕ ਕੱਢ ਦਿੰਦੇ ਆ ਬਾਈ ਇਹ ਹਲਵਾਈ ਜਲੇਬੀਆਂ?
ਹਾਂਜੀ ਬਾਬਾ ਜੀ, ਸ਼ਾਮ ਤੱਕ ਹੀ ਚੱਲਣਾ ਇਹ।
ਸ਼ਾਮ ਤੱਕ ਹੀ ਚੱਲਣਾਗਾ।
ਹਾਂ, ਚਾਰ ਵਜੇ ਨੂੰ ਕਲੀਅਰ ਕਰ ਦੇਣਾ।
ਠੀਕ ਆ ਜੀ, ਕੱਲ ਨੂੰ ਭੋਗ ਤੋਂ ਬਾਅਦ ਛਕਾਉਣਗੇ,
ਹਾਂ, ਕੱਲ ਨੂੰ ਅਰਦਾਸ ਤੋਂ ਬਾਅਦ
ਅਰਦਾਸ ਤੋਂ ਬਾਅਦ ਜਦੋਂ ਭੋਗ ਲੱਗ ਗਿਆ।
ਸਟਾਰਟ ਕਰ ਦੇਣਗੇ। ਹਾਂ, ਕੱਲ ਨੂੰ ਸ਼ਾਮ ਤੱਕ ਹੀ ਚੱਲਣਾ ਗਾ, ਕੱਲ ਤੋਂ ਬਾਅਦ ਪਹੁੰਚਣ ਲੱਗ
ਠੀਕ ਆ ਜੀ, ਠੀਕ ਆ ਜੀ। ਅੱਜ ਸ਼ਾਮ ਤੱਕ ਮਾਲ ਪੂੜੇ ਚੱਲਣਗੇ, ਪੂੜੇ ਪੂੜੇ ਤੇ ਖੀਰ ਚੱਲਣਗੇ।
ਮਾਲ ਪੂੜੇ ਤੇ ਖੀਰ ਤੇ ਲੰਗਰ ਪ੍ਰਸ਼ਾਦਾ।
ਠੀਕ ਆ ਜੀ। ਤੇ ਅੱਜ ਚੱਲਣਗੇ ਪੂੜਿਆਂ ਦੇ ਨਾਲ ਖੀਰ ਦਾ ਲੰਗਰ ਚੱਲੂਗਾ ਤੇ ਖੀਰ ਵੀ ਬਣਾ ਕੇ ਸੇਵਾਦਾਰਾਂ ਨੇ ਪੂਰੀ ਸਵੇਰੇ ਰੈਡੀ ਕਰਕੇ ਰੱਖਤੀ। ਹਾਂ ਬਈ ਤਾਇਆ, ਤੇ ਕਦੋਂ ਲੱਗੂਗਾ ਜੀ ਭੋਗ ਆਪਣੀ ਖੀਰ ਨੂੰ?
ਭੋਗ ਨੂੰ ਸਾਢੇ ਨੌ ਵਜੇ ਜੀ ਲੱਗੂਗਾ ਜੀ ਖੀਰ ਦਾ ਭੋਗ।
ਅੱਛਾ, ਜਦੋਂ ਮੱਝ ਦੀ ਅਰਦਾਸ ਤੋਂ ਬਾਅਦ ਆ, ਹਨਾ ਜੀ?
ਹਾਂ ਹਾਂ ਹਾਂ
ਉਦੋਂ ਬਸ ਉਦੋਂ ਉਦੋਂ ਬਾਅਦ ਲੰਗਰ ਸਟਾਰਟ ਕਰ ਦੇਣਗੇ ਮਾਲ ਪੂੜਿਆਂ ਦਾ।
ਹਾਂ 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 ਹਾਂ
ਇਹ ਆਪਣੇ ਮਾਲ ਪੂੜੇ ਹੁੰਦੇ ਕਿ ਪੂੜੇ ਹੁੰਦੇ ਆ ਇਹ?
ਇਹ ਮਾਲ ਪੂੜੇ ਹੁੰਦੇ ਆ।
ਠੀਕ ਆ ਜੀ।
ਹਾਂ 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 ਪੁੱਤ, ਜੂਠੇ ਮਿੱਠੇ ਹੱਥ ਨਹੀਂ ਲਾਉਣੇ, ਜੂਠੇ ਮਿੱਠੇ ਹੱਥ ਨਹੀਂ ਲਾਉਣੇ ਪੁੱਤ।
ਇਹ ਜਿਹੜਾ ਆਪਣੇ ਰਾਤ ਤੁਸੀਂ ਬਾਈ ਪਿਛਲੇ ਵਲੋਗ 'ਚ ਆ ਕੇ ਦੇਖ ਲਓ, ਹੈ ਜੀ? ਹਾਂਜੀ ਹਾਂਜੀ। ਤੇ ਬਾਈ ਪਿਛਲੇ ਵਲੋਗ 'ਚ ਆ ਕੇ ਦੇਖੋ ਜਿਹਨੇ ਹਜੇ ਨਹੀਂ ਦੇਖੇ ਆਪਣੇ, ਤੇ ਮਾਲ ਪੂੜੇ ਤੇ ਪੂੜਿਆਂ ਦੇ ਵਿੱਚ ਵੀ ਫਰਕ ਹੁੰਦਾ ਬਣਾਉਣ ਦੇ ਵਿੱਚ, ਤੇ ਟੇਸਟ ਦਾ ਵੀ ਫਰਕ ਹੁੰਦਾਗਾ। ਤੇ ਇੱਧਰ ਖੀਰ ਵੀ ਬਣ ਕੇ ਤਾਊ ਹੋਰਾਂ ਨੇ, ਸੇਵਾਦਾਰਾਂ ਨੇ ਸਾਰਿਆਂ ਰੈਡੀ ਕਰਤੀ ਬਾਈ। ਇੱਧਰਲੇ ਪਾਸੇ ਚਾਹ ਦੇ ਵੀ ਸੇਵਾਦਾਰ ਲੱਗੇ ਪਏ ਆ। ਜਿਹੜੇ ਕੱਲ ਦੇ ਸੇਵਾਦਾਰ ਲੱਗੇ ਪਏ ਸੀ ਹਨਾ, ਕੱਲ ਸਾਢੇ ਕੁ ਚਾਰ ਵਜੇ ਦੇ ਪੂੜੇ ਕੱਢਣ ਸੇਵਾਦਾਰ, ਰਾਤ ਸਾਢੇ ਕੁ ਬਾਰਾਂ, ਬਾਰਾਂ ਕੁ ਵਜੇ ਲੰਗਰ ਕੱਢ ਕੇ ਹਟੇ ਸੀਗੇ ਸਾਰੇ ਸੇਵਾਦਾਰ। ਤੇ ਬਾਕੀ ਹੁਣ ਗੁਰੂ ਦੀ ਪੰਗਤੀ ਲੱਗੀ ਪਈ ਹੈਗੀ, ਸਾਰੀ ਸੰਗਤ ਪੰਗਤੀ 'ਚ ਬੈਠ ਕੇ ਲੰਗਰ ਛਕੀ ਜਾਂਦੀ ਹੈਗੀ। ਤੇ ਮੱਧ ਦੀ ਅਰਦਾਸ ਹੋ ਗਈ ਤੇ ਜਿਹੜਾ ਆਪਣੇ ਖੀਰ ਤੇ ਮਾਲ ਪੂੜਿਆਂ ਦਾ ਲੰਗਰ ਚੱਲੀ ਜਾਂਦਾ ਗਾ। ਤੇ ਬਾਕੀ ਆਪਣੀ ਲੋੜ ਅਨੁਸਾਰ ਸਾਰੇ ਸੰਗਤ ਖਾਈ ਜਾਂਦੀ, ਛਕੀ ਜਾਂਦੀ ਹੈਗੀ ਲੰਗਰ, ਸਾਰੇ ਸੇਵਾਦਾਰ ਵਰਤਾਈ ਜਾਂਦੇ ਹੈਗੇ। ਬਾਕੀ ਕਿਰਪਾ ਮਾਲਕ ਦੀ। ਮੱਧ ਦੀ ਅਰਦਾਸ ਤੋਂ ਬਾਅਦ ਸਾਰੀ ਸੰਗਤ ਲੰਗਰ ਛਕੀ ਜਾਂਦੀ ਹੈਗੀ ਤੇ ਗੁਰੂ ਮਹਾਰਾਜ ਦਾ ਲੰਗਰ ਮਾਲ ਪੂੜੇ ਤੇ ਖੀਰ ਦਾ ਲੰਗਰ ਅੱਜ ਵਰਤਾਇਆ ਜਾ ਰਿਹਾ ਹੈਗਾ, ਜਿਹੜੇ ਕਿ ਕੱਲ ਸ਼ਾਮ ਦੇ ਸਾਢੇ ਕੁ ਚਾਰ ਵਜੇ ਦੇ ਸੇਵਾਦਾਰ ਲੱਗ ਕੇ ਤੇ ਰਾਤ ਦੇ ਸਾਢੇ ਕੁ ਬਾਰਾਂ ਵਜੇ ਤੱਕ ਬਈ ਲੰਗਰ ਬਣਾਇਆ ਸੇਵਾਦਾਰਾਂ ਨੇ, ਤੇ ਅੱਜ ਉਹ ਲੰਗਰ ਮਾਲ ਪੂੜਿਆਂ ਦਾ ਵਰਤਾਇਆ ਜਾ ਰਿਹਾ ਹੈਗਾ। ਤੇ ਅੱਜ ਲੰਗਰ ਜਲੇਬੀਆਂ ਦਾ ਤਿਆਰ ਹੋਈ ਜਾਂਦਾ ਹੈਗਾ, ਤੇ ਜੇ ਕਿ ਕੱਲ ਨੂੰ ਜਲੇਬੀਆਂ ਦਾ ਲੰਗਰ ਵਰਤਾਇਆ ਜਾਊਗਾ ਸਾਰੀ ਸੰਗਤ ਨੂੰ। ਲੋ ਭਾਈ, ਇਧਰਲੇ ਪਾਸੇ ਬਾਈ ਭਾਂਡਿਆਂ ਦੀ ਸੇਵਾ ਕਰੀ ਜਾਂਦੇ ਸਾਰੇ ਸੇਵਾਦਾਰ, ਬਲੌਗਰ ਵੀ ਲੱਗ ਰਿਹਾ ਇੱਧਰ। ਤੇ ਨਾਲ ਹਰਵੰਤ ਚਮਚੇ ਲੈਣਾ ਹੈ ਬਾਈ, ਚਮਚੇ ਚਮ ਲੋ ਜੀ, ਹੋ ਗਈ ਕਿਰਪਾ, ਚੱਲ ਫਿਰ ਵਰਤਾ ਕੇ ਆ ਜਾ। ਲੋ ਜੀ, ਇੱਧਰ ਸਾਰੇ ਸੇਵਾਦਾਰ ਲੱਗ ਰਹੇ ਭਾਂਡੇ ਮਾਂਜਣ, ਤੇ ਪਰ ਕੋਈ ਗੱਲ ਨਹੀਂ, ਹਾਸੇ ਮਜ਼ਾਕ ਚੱਲਦੇ ਰਹਿੰਦੇ ਹੈਗੇ। ਤੇ ਸਾਰੇ ਇੱਧਰ ਮਾਂਜੇ ਨੇ ਭਾਂਡੇ ਤੇ ਸੰਗਤ ਛਕੀ ਜਾਂਦੀ ਹੈ ਲੰਗਰ, ਸਾਰੇ ਸੇਵਾਦਾਰ ਸੇਵਾ ਕਰੀ ਜਾਂਦੇ ਹੈਗੇ। ਇੱਧਰ ਹਲਵਾਈ ਬਾਈ ਤੇ ਬਾਕੀ ਸੇਵਾਦਾਰ ਲੱਗ ਰਹੇ, ਨਾਲ ਜਲੇਬੀਆਂ ਦਾ ਲੰਗਰ ਵੀ ਤਿਆਰ ਹੋਈ ਜਾਂਦਾ ਹੈਗਾ, ਜਿਹੜਾ ਕਿ ਕੱਲ ਨੂੰ ਵਰਤਾਇਆ ਜਾਊਗਾ। ਤੇ ਕੱਲ ਵਾਲਾ ਵਲੋਗ ਆਪਾਂ ਸਪੈਸ਼ਲ ਬਣਾਵਾਂਗੇ, ਅੱਜ ਵਾਲਾ ਭਾਗ ਦੋ ਚ ਪਾਵਾਂਗੇ ਬਾਈ ਵਲੋਗ ਚ। ਬੋਲ।
ਬੋਲ ਦੇਣਾ ਤਾਂ ਕੀ ਹੈ? ਆਹ ਟਮਾਟਰ ਪਏ ਆ, ਆਹ ਲਸਣ ਪਈ ਆ,
ਹਾਂਜੀ, ਠੀਕ ਹੈ ਜੀ,
ਆਦਾ ਪਿਆ, ਆਹ ਮਿਰਚਾਂ ਪਈਆਂ,
ਠੀਕ ਹੈ ਜੀ, ਠੀਕ ਹੈ ਜੀ। ਤੇ ਪਰਲੇ ਪਾਸੇ ਹੈ, ਤੇ ਉਹ ਉਹ ਉਧਰ ਕੀ ਪਿਆ?
ਉਹ ਗੰਢੇ ਪਏ ਆ, ਗੰਢੇ,
ਆਲੂ
ਉਹ ਆਲੂ ਆਲੂ ਪਏ ਆ, ਕੁਛ ਕੱਦੂ ਪਏ।
ਤੇ ਕੱਦੂ ਪਿਆ। ਕਰ ਲਿਆ ਟਮਾਟਰ, ਟਮਾਟਰ ਮਿਰਚਾਂ। ਹਾਂ ਠੀਕ ਆ। ਕੀ ਕੀ ਕਿਹੜੀ ਸਬਜ਼ੀ ਬਣਾਉਣਾ, ਕਿਹੜੀ ਸਬਜ਼ੀ ਬਣਾਉਣਾ? ਲਓ ਜੀ, ਤੇ ਇੱਧਰ ਸਵੇਰ ਦੇ ਸੇਵਾਦਾਰ ਜਲੇਬੀਆਂ ਕੱਢੀ ਜਾਂਦੇ ਹੈਗੇ ਤੇ ਲੰਗਰ ਬਣਾਈ ਜਾਂਦੇ ਜਲੇਬੀਆਂ ਦਾ। ਤੇ ਸਵੇਰ ਦੇ ਸਾਰੇ ਸੇਵਾਦਾਰ ਲੱਗੇ ਪੂਰੀ ਜੱਚ ਕੇ ਸੇਵਾ ਕਰੀ ਜਾਂਦੇ ਆ ਬਾਈ ਸਾਰੇ ਸੇਵਾਦਾਰ ਹਨਾ। ਤੇ ਪੱਕੀ ਡਿਊਟੀ ਲਾ ਰੱਖੀ ਆ ਬਾਈ ਸਵੇਰ ਦੀ। ਤੇ ਸਵੇਰ ਦੇ ਬਾਈ ਜਲੇਬੀਆਂ ਕੱਢ ਕੱਢ ਕੇ ਤੇ ਸਵੇਰੇ ਵਾਸਤੇ ਲੰਗਰ ਤਿਆਰ ਕਰੀ ਜਾਂਦੇ ਹੈਗੇ। ਇਧਰਲੇ ਪਾਸੇ ਸੇਵਾਦਾਰ ਲਾਈ ਜਾਂਦੇ ਝਾੜੂ। ਲਓ ਜੀ, ਤੇ ਅੱਜ ਆਪਾਂ ਪਹੁੰਚੇ ਆਂਗੇ ਪਿੰਡ ਛਤਰੀਆਂ ਤੇ ਜ਼ਿਲ੍ਹਾ ਸਰਸੇ ਦੇ ਵਿੱਚ। ਤੇ ਅੱਜ ਆਪਣੇ ਪਿੰਡ ਝੋੜ ਰੋਹੀ ਡੇਰਾ ਸਾਹਿਬ ਜਿਵੇਂ ਨੂੰ ਅਖੰਡ ਪਾਠ ਦੇ ਪੈਣਗੇ ਭੋਗ, ਤੇ ਆਪਾਂ ਲੈਣ ਆਏ ਸੀ ਸਜਾਵਟ ਲਈ ਫੁੱਲ। ਤੇ ਆਹ ਬਾਈ ਕ੍ਰਿਸ਼ਨ ਲੈ ਕੇ ਆਇਆ ਸੀਗੇ ਬਾਈ ਹੋਰਾਂ ਕੋਲੋਂ। ਤੇ ਹਾਂਜੀ ਬਾਈ, ਆਪਣਾ ਫੁੱਲ ਐਡਰੈਸ ਦੱਸ ਦਿਓ ਤੁਸੀਂ, ਨਾਲੇ ਦੱਸੋ ਵੀ ਕਾਹਦੇ ਕਾਹਦੇ ਫੁੱਲ ਆਪਣੇ ਕੋਲੇ, ਕੀ ਗੱਲਬਾਤ ਹੈਗੀ।
ਜੀ, ਮੇਰਾ ਨਾਮ ਹੈ ਸੁਨੀਲ ਕੁਮਾਰ।
ਹਾਂਜੀ।
ਪਿੰਡ ਮੇਰਾ ਹੈਗਾ ਛਤਰੀਆਂ।
ਠੀਕ ਹੈ ਜੀ।
ਤੇ ਜ਼ਿਲ੍ਹਾ ਤੇ ਸਰਸਾ ਲੱਗਦਾ ਹੀ ਹੈ।
ਹਾਂਜੀ।
ਤੇ ਆਪਾਂ ਗੇਂਦੇ ਤੇ ਗੁਲਾਬ ਦੀ ਖੇਤੀ ਕਰਦੇ ਹਾਂ।
ਠੀਕ ਹੈ ਜੀ। ਤੇ ਵੀ ਕਦੋਂ ਵੀ ਆ ਕੇ ਤੁਹਾਨੂੰ ਵੀ ਤੋੜੇ ਤੜਾਏ ਮਿਲ ਜਾਂਦੇ ਫੋਨ ਕਿ ਆਰਡਰ ਤੇ?
ਨਹੀਂ, ਆਰਡਰ ਤੇ ਜੀ।
ਆਰਡਰ ਤੇ, ਪਹਿਲਾਂ ਆਰਡਰ ਦੇਣਾ ਪੈਂਦਾ।
ਹਾਂਜੀ ਹਾਂਜੀ।
ਤੇ ਆਪਣਾ ਨੰਬਰ ਬੋਲ ਦਿਓ ਵੀਰੇ।
ਨੜਿਨਵੇਂ ਨੌਂ ਛੱਬੀ ਜ਼ੀਰੋ ਛਿਆਨਵੇਂ ਸੱਤਰ, ਇਹ ਤਾਂ ਹੈਗਾ ਮੇਰਾ।
ਹਾਂਜੀ। ਹਾਂਜੀ।
ਸੁਨੀਲ ਕੁਮਾਰ।
ਹਾਂਜੀ।
ਤੇ ਨੜਿਨਵੇਂ ਨੌਂ ਬਾਈ ਨੱਬੇ ਨੌਂ ਬਹੱਤਰ, ਇਹ ਰਜੇਸ਼ ਕੁਮਾਰ, ਇਹ ਛੋਟੇ ਭਰਾ ਦਾ ਹੈਗਾ।
ਠੀਕ ਹੈ ਜੀ। ਤੇ ਵੀ ਪਹਿਲਾਂ ਆਰਡਰ ਬੁੱਕ ਆਰਡਰ ਦੇਣਾ ਪਊਗਾ?
ਹਾਂਜੀ ਹਾਂਜੀ।
ਫੇਰ ਜਾ ਕੇ ਤੁਹਾਨੂੰ ਵੀ ਮੰਨ ਕੇ ਚਲੋ ਅੱਜ ਆਰਡਰ ਦਿੱਤਾ, ਕਿੱਦੇ ਆਪਾਂ ਨੂੰ ਫੁੱਲ ਮਿਲ ਜਾਣਗੇ?
ਬਸ ਜਿਵੇਂ ਅੱਜ ਦੇ ਤਾਂ ਸ਼ਾਮ ਨੂੰ ਮਿਲ ਗਿਆ, ਦੁਪਹਿਰੇ ਮਿਲ ਗਿਆ ਜਾਂ ਆਥਣੇ ਮਿਲ ਗਿਆ।
ਠੀਕ ਹੈ ਵੀ।
ਕੱਲ ਸਵੇਰ ਸਵੇਰ ਤਾਂ ਮਿਲ ਹੀ ਜੂਗਾ।
ਠੀਕ ਹੈ ਜੀ। ਤੇ ਵੀ ਕਦੋਂ ਮਰਜ਼ੀ ਆ ਕੇ ਸਾਲ ਦੇ ਵਿੱਚ ਕੋਈ ਮਹੀਨੇ ਆ ਕੇ ਲੈ ਜੀ ਲੈ ਜਾਣ।
ਹਾਂਜੀ, ਹਾਂਜੀ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਧੰਨਵਾਦ ਜੀ।
ਹੂੰ।
ਤੇ ਪਾਠੀਆਂ ਦਾ ਆਪਾਂ ਮਾਣ ਸਨਮਾਨ ਕਰਨਗੇ ਹਨਾ ਬਈ ਆਪਣੇ ਸੇਵਾਦਾਰ, ਤੇ ਚਟਨੀ ਬਣਾ ਕੇ ਦੇਣਗੇ ਪੂਰੀ ਬਈ ਘੈਂਟ ਸਵਾਦਿਸ਼ਟ।
ਸਾਰੀ ਕਹਿ ਰਵਿਦਾਸ ਨਾਮ ਦੇਵ ਆਰਤੀ ਸਤਨਾਮ ਹਰ ਭੋਗ ਦੁਹਾਰੇ। ਧੂਪ ਦੀਪ ਕ੍ਰਿਤ ਸਾਜ ਆਰਤੀ ਬਾਰ ਨ ਜਾਉ ਸਮਿ ਕਮਲਾਪਤੀ। ਮੰਗਲਾ ਹਰ ਮੰਗਲਾ ਮੰਗਲ ਬਾਜਾ ਰਾਮ ਰਾਇ ਕੋ ਊਤਮ ਨਿਰਮਲ ਬਾਤੀ ਤੁਮੀ ਨਿਰੰਜਨ ਸਵਾਮੀ ਕਮਲਾ ਪਾਤੀ। ਰਾਮ ਭਗਤ ਰਾਮਾਨੰਦ ਗਾਵੈ, ਪੂਰਨ ਪਰਮਾਨੰਦ ਬਖਾਨੈ। ਮਦਨ ਮੂਰਤ ਪੈਤਾਰ ਗੋਬਿੰਦੇ, ਸੈਣ ਪਣਜੀ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਕਿਰਪਾ ਕਰ। ਅਦਭੁਤ ਆਦ ਸਮਾਈ ਸਿਰਤ ਸਮਾਦਰ ਅੰਤ ਨ ਪਾਇਆ ਲਾਗ ਰਹਿਓ ਸਰਣਾਈ। ਦੇਵ ਆਰਤੀ ਪੁਰਖ ਨਿਰੰਜਨ ਸਤਿਗੁਰ ਪੂਜਾ ਪਾਈ। ਰਾਜਾ ਬ੍ਰਹਮਾਨੰਦ ਵਿਚਾਰਾ ਰਾਖਨ ਰਖਿਆ ਜਾਈ। ਰਾਮ ਤੇ ਰਾਮ ਕੀ ਬਾਜੀ ਦੀਪਕ ਦੇ ਉਜਿਆਰਾ। ਜੋਤ ਲਾਏ ਜਗਦੀਸ਼ ਜਗਾਇਆ ਬੂਝੈ ਬੂਝਨਹਾਰਾ। ਪੰਚੇ ਸ਼ਬਦ ਅਨਾਹਦ ਵਾਜੇ ਸੰਗੇ ਸਾਰੰਗ ਬਾਣੀ। ਕਬੀਰ ਦਾਸ ਤੇਰੀ ਆਰਤ ਕਿਨ ਤੇਰੀ ਆਰਤ ਕਿਨ ਤੇਰੀ ਆਰਤ ਕੀਨੀ। ਬ੍ਰਹਮ ਕਾਲ ਨਿਰਵਾਣੀ। ਗੋਪਾਲ ਤੇਰਾ ਆਰਤਾ, ਦਇਆਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਲਾਲ ਸੀਤਾ ਮੰਗਲ ਕੀਆ ਹਮਰਾ ਖੁਸ਼ੀ ਕਰੈ ਨਿਤ ਜੀਆ। ਪਰਿਆ ਸਾਜਨ ਨੀਕਾ ਆਇਆ ਨਾਨਕ ਕੋ ਸਭ ਸੀਕਾ। ਗੋ ਪੈਸ ਮਗੋਲਾ ਮੇਰੀ ਕਾਜਨ ਗੁਰੀ ਮੇਰੀ ਧਰਤੀ ਦੇਹਨ ਚੰਗੀ ਜਨ ਧੰਨਾ ਲੈ ਮੰਗੀ। ਗੋਪਾਲ ਤੇਰਾ ਆਰਤਾ, ਦਇਆਲ ਤੇਰਾ ਆਰਤਾ। ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਸ੍ਰੀ ਪ੍ਰਸੰਨ ਪਾਈ ਹੈ ਮਹਾਮੁਨ ਦੇਵਨ ਕੇ ਤਪ ਮੈਂ ਸੁਖ ਪਾਵੈ। ਕਿਤ ਬਿਧ ਰਰ ਤਪ ਤਪ ਹਰਨ ਧਿਆਨ ਲਗਾਵੈ। ਮੰਗਲ ਬਾਵਲੀਏ ਸੁਰ ਸਾਜ ਮਿਲਾਵੈ। ਗਹਿਨ ਕਰੇ ਗਨ ਜਸ ਅਵਸਰ ਸੁਰਤ ਦਿਖਾਵੈ। ਕੰਟਨ ਕੀ ਕਾਲ ਫੂਲਨ ਕੀ ਮਾਲ ਸਾਸਰ ਗਾਵੈ। ਕਰੇ ਸੁਰ ਸੁੰਦਰ ਬੇਗ ਮਰੰਦਨ ਕੇ ਬਲ ਜਾਵੈ। ਪ੍ਰਦਕਸ਼ਨ ਬਾਲ ਮੈਂ ਕੁੰਭ ਅਸਤ ਲਾਵੈ। ਕੋਲਾਹਲ ਦੇਵ ਪੁਰੀ ਮੈਂ ਦੇਵਨ ਕੇ ਕੁਲ ਮੰਗਲ ਗਾਵੈ। ਗੁਰੂ ਦੇਵ ਕੋ ਬੰਦਨ ਵਾਹਿਗੁਰੂ ਮੁਖ ਮਾਹਿ ਉਚਾਰੀ। ਕਰੂੰ ਚਰਣਾ ਪਰ ਜਾਉ ਸਦਾ ਗੁਰ ਕੋ ਬਲਿਹਾਰੀ। ਸੁਣਿ ਉਪਮਾ ਗੁਰ ਕੀ ਗੁਰ ਮੂਰਤ ਜਨ ਹਿਰਦੈ ਉਰ ਧਾਰੀ। ਗੁਰੂ ਨਾਨਕ ਸਾਹਿਬ ਸੇਵਾ ਤੁ ਚਰਨ ਕਰੋ ਪਰਵਾਰੀ। ਗੁਰੂ ਨਾਨਕ ਧਰਤੀ ਮੂਰਤ ਹੈ ਜਗ ਆਇਓ। ਪਰਲੋਕ ਸੁਣਿਓ ਚਿਤ ਲੋਕ ਸੁਣਿਓ ਸਤ ਦਰਸ਼ਨ ਪਾਇਓ। ਅੰਮ੍ਰਿਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਗੁਰੂ ਨਾਨਕ ਸਾਹਿਬ ਧਰਤੀ ਮੂਰਤ ਹੈ ਜਗ ਆਇਓ। ਗੁਰੂ ਨਾਨਕ ਸੰਤਾਂ ਕੇ ਪਾਲਕ ਬਚਨੀ ਕੇ ਮਾਲਕ ਹੋਏ ਅਵਤਾਰੀ। ਦਿਆਲ ਕਰੋ ਜੀ ਨਿਹਾਲ ਕਟੋ ਜਮ ਜਾਲੇ ਅਰਜ ਹਮਾਰੀ। ਹੋ ਬਾਬਾ ਮੰਨਿਓ ਮਹਾਰਾਜ ਰੱਖੋ ਮੇਰੀ ਲਾਜ ਸੁਣੋ ਜੀ ਮੁਰਾਰੀ। ਸੰਸਾਰ ਸਮੁੰਦਰ ਸੇ ਪਾਰ ਕਰੋ ਜੈਸੇ ਤੋਰ ਮਨਾਵ ਅਹਲਿਆ ਕੋ ਤਾਰੀ। ਵਾਹਿ ਕੇ ਕਹਿਤ ਵਾਹਿ ਵਾਹਿ ਹੋਤ ਦੀਨ ਲੋਕ ਗੁਰੂ ਕੇ ਕਹਿਤ ਜਮ ਲੋਕ ਛੱਡ ਜਾਤ ਹੈ। ਕੇ ਪਾਪ ਕਟ ਛਿਨ ਮਹਿ ਬਾਣੀ ਕੇ ਪੜਤ ਕੋਟ ਤੀਰਥ ਨਾਥ ਹੈ। ਸਦਨ ਮਨ ਮੇਰੇ ਸਾਧੂ ਕੀ ਸੰਗਤ ਹਰਿ ਨਾਮ ਹੀ ਮੁਕਤ ਹੈ। ਮੇਰੀ ਪੰਥ ਜੀ ਕੋ ਮਿਲਣੇ ਕੋ ਵਾਹਿਗੁਰੂ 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 ਸਤ ਹੈ। ਨਾਨਕ ਨਾਮ ਕੇ ਸਰਬ ਸੁਖ ਪਾਉ ਜੀ ਬਕੰਤ ਲੋਕ ਜਾਉ ਨਾਮ ਆਸਰੇ ਜਹਾਜ ਜੀ। ਪੂਰੀ ਕਰੋ ਮੇਰੀ ਆਸ ਰਾਮਦਾਸ ਗੁਰੂ ਜੋ ਸਵਾਰੋ ਮੇਰੇ ਕਾਜ ਜੀ। ਗੋਬਿੰਦ ਹਰਿ ਰਾਇ ਜੋ ਸਹਾਇ ਹੋਣ ਕ੍ਰਿਸ਼ਨ ਮੁਰਾਰੀ ਮੇਰੇ ਕੰਠ ਮੇ ਬਰਾਜ ਜੀ। ਗੁਰੂ ਤੇਗ ਜੋ ਬਹਾਦਰ ਹੈ ਦਸਵੇਂ ਗੋਬਿੰਦ ਸਿੰਘ ਹੱਥ ਸੋਹੇ ਕਾਲ ਜੀ। ਆਕਾਸ ਬਨ ਮੇ ਨਿਵਾਸ ਕਰ ਤੁਰਿਆ ਚਰਨ ਕਾ ਉਤਾਰ ਵੀ ਕਰਾ ਦਿਆ। ਮੂਲ ਸੇ ਉਤਾਰ ਪੰਜ ਦੇਵ ਉਤਾਰ ਪੂਜਾ ਕਰਨ ਸਗਾ ਲਿਆ। ਧਰਤੀ ਨਮਨ ਕਰ ਰਾਮ ਮੇਰਾ ਮੈਂ ਉਸ ਸਾਹਿਬ ਕੋ ਬੜਾ ਦਿਆ। ਸ੍ਰੀ ਚੰਦਰ ਸੁਮਨ ਕੇ ਮੰਦਰ ਨਾਨਕ ਹਰਿ ਅੰਦਰ ਸਦਾ ਹੀ ਮਨ ਲਾ ਦਿਆ। ਸੁਖ ਕਾਰ ਕੋ ਸ਼ਿਵ ਅਵਤਾਰ ਕੋ ਜਗਤ ਕੇ ਆਧਾਰ ਕੋ ਸਮਾਨ ਦੂਜ ਚੰਦ ਕੋ। ਤਪਸਿਆ ਕੇ ਤਪੀ ਕੋ ਬਿਲਾਸ ਮਾਇਆ ਕਥੀ ਕੋ ਮਕਾਸ ਸਦਾਨੰਦ ਕੋ। ਤਾਪ ਜੀ ਹਰਨ ਕੋ ਜੀ ਮੁਕਤੀ ਕਰਨ ਕੋ ਪਟਣ ਜੋ ਬੰਦ ਕੋ। ਗੁਰੂ ਸ੍ਰੀ ਚੰਦ ਕੋ ਮੁਖ ਬੰਦ ਕੋ ਕਟੋ ਜੀ ਸਾਡੇ ਬੰਦ ਕੋ ਨ ਛੁੱਟ ਮਾਇਆ ਕੰਦ ਕੋ।
ਵੀਰ ਸੇਵਾ ਕੋ ਤੋਏ ਭਲੇ ਏਕ ਸੰਦੇ ਕਲਾਮ ਰਾਮ ਜੋ ਦਾਤਾ ਮੁਕਤ ਕੋ ਸੰਕਟ ਪਾਵੈ ਰਾਮ। ਦਵਾਰ ਕੋ ਚਾੜ ਕੇ ਦਇਓ ਤਾਰ ਦਵਾਰ ਕਰੇ ਕੀ ਲਾਜ ਅਸ ਗੋਬਿੰਦ ਦਾਸ ਦਵਾਰ। ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ।
ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ।
ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ।
ਚਾਰ ਪਦਾਰਥ ਜੇ ਕੋ ਮੰਗੈ, ਚਾਰ ਪਦਾਰਥ ਜੇ ਕੋ ਮੰਗੈ।
ਸਾਧ ਜਨਾਂ ਕੀ ਸੇਵਾ ਲਾਗੈ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਅਰਥ ਅਰ ਕਾਮ ਮੋਖ ਧਰਮ ਅਰਥ ਅਰ ਕਾਮ ਮੋਖ।
ਧਰਮ ਅਰਥ ਅਰ ਕਾਮ, ਧਰਮ ਅਰਥ ਅਰ ਕਾਮ।
ਪਦਾਰਥ ਨਾਥ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚੋਰ
ਪੂਰਿਆ, ਸਗਲ ਮਨੋਰਥ ਪੂਰਿਆ।
ਸਗਲ ਮਨੋਰਥ ਪੂਰਿਆ, ਸਗਲ ਮਨੋਰਥ ਪੂਰਿਆ।
ਸਗਲ ਮਨੋਰਥ ਪੂਰਿਆ, ਸਗਲ ਮਨੋਰਥ ਪੂਰਿਆ।
ਸਗਲ ਮਨੋਰਥ ਪੂਰਿਆ, ਸਗਲ ਮਨੋਰਥ ਪੂਰਿਆ।
ਮਨੋਰਥ ਪੂਰਿਆ, ਸਗਲ ਮਨੋਰਥ ਪੂਰਿਆ।
ਸਗਲ ਮਨੋਰਥ ਪੂਰਿਆ, ਸਗਲ ਮਨੋਰਥ ਪੂਰਿਆ।
ਨਾਨਕ ਲਿਖਿਆ ਮਾਤ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਫਕਰਾਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਫਕਰਾਂ ਦੀ।
ਸੰਤ ਮਿਲੈ ਕਿਛ ਸੁਣੀਐ ਕਹੀਐ, ਸੰਤ ਮਿਲੈ ਕਿਛ ਸੁਣੀਐ ਕਹੀਐ।
ਸੰਤ ਮਿਲੈ ਕੇ ਸੁਣੀਐ ਕਹੀਐ, ਸੰਤ ਮਿਲੈ ਕੇ ਸੁਣੀਐ ਕਹੀਐ।
ਮਿਲੈ ਸੰਤ ਮਸਤ ਕਰ ਲਈਐ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਕਬੀਰ ਸੇਵਾ ਕੋ ਦੋਏ ਭਲੇ, ਕਬੀਰ ਸੇਵਾ ਕੋ ਦੋਏ ਭਲੇ।
ਕਬੀਰ ਸੇਵਾ ਕੋ ਦੋਏ ਭਲੇ, ਕਬੀਰ ਸੇਵਾ ਕੋ ਦੋਏ ਭਲੇ।
ਏਕ ਸੰਤ ਏਕ ਰਾਮ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਫਕਰਾਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਫਕਰਾਂ ਦੀ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਰਾਮ ਜੋ ਦਾਤਾ ਮੁਕਤ ਕੋ, ਰਾਮ ਜੋ ਦਾਤਾ ਮੁਕਤ ਕੋ।
ਅੰਮ੍ਰਿਤ ਪਾਵੈ ਨਾਮ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਚਾਰ ਪਦਾਰਥ ਮਿਲਦੇ ਸੇਵਾ ਸੰਤਾਂ ਦੀ, ਚਾਰ ਪਦਾਰਥ ਮਿਲਦੇ ਸੇਵਾ ਗੁਰੂਆਂ ਦੀ।
ਲੋ ਜੀ, ਸਾਰੇ ਸੇਵਾਦਾਰ ਸੇਵਾ ਕਰਦੇ ਹੋਏ ਤੇ ਗੁਰੂ ਦੀ ਪੰਗਤੀ ਵਿੱਚ ਬਹਿ ਕੇ ਸਾਰੇ ਲੰਗਰ ਛਕੀ ਜਾਂਦੇ ਆ ਬਾਈ। ਫਤਿਹ ਜੀ।